ਲੋਕ ਸਭਾ ਹਲਕਾ ਬਠਿੰਡਾ ਲਈ ਅੱਜ ਆਮ ਆਦਮੀ ਪਾਰਟੀ ਵੱਲੋਂ ਮੈਂ ਨੋਮੀਨੇਸ਼ਨ ਫਾਈਲ ਕੀਤੇ ਆ ਜਿਦੇ ਵਿੱਚ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼੍ਰੀ ਬੁੱਧਰਾਮ ਜੀ ਐਮਐਲਏ ਬਲਾਡਾ ਉਹ ਨਾਲ ਨੇ ਸਰਦਾਰ ਜਗਰੂਪ ਸਿੰਘ ਜੀ ਸਰਦਾਰ ਗੁਰਪ੍ਰੀਤ ਸਿੰਘ ਜੀ ਐਮਐਲਏ ਬਣਾਵਾਲੀ ਔਰ ਬੀਬੀ ਬਲਜਿੰਦਰ ਕੌਰ ਜੀ ਮਾਸਟਰ ਜਗਸੀਰ ਸਿੰਘ ਜੀ ਚੇਅਰਮੈਨ ਸਾਹਿਬ ਅਨਿਲ ਠਾਕਰ ਜੀ ਸਾਡੇ ਪੱਲਾ ਜੀ ਅਮਰਤ ਜੀ ਰਾਜੂ ਜੀ ਪੂਰੀ ਸਾਹਿਬ ਸਾਰੇ ਤਕਰੀਬ ਜਿਹੜੇ ਇਥੋਂ ਦੇ ਜ਼ਿੰਮੇਵਾਰ ਸੱਜਣ ਨੇ ਨਾਲ ਨੇ ਸਰ ਅਕਾਲੀ ਦਲ ਦੇ ਬੜੇ ਜਿਹੜੇ ਵਰਕਰ ਹੈਗੇ ਪਾਰਟੀ ਛੱਡ ਕੇ ਆਮ ਆਮੀ ਪਾਰਟੀ ਜੁਆਇਨ ਕਰ ਰਹੇ ਥੋੜਾ ਵੱਡਾ ਹੰਗਾਰਾ ਮਿਲ ਰਿਹਾ ਇਸ ਹੁਣ ਦੇ ਵੇਖੋ ਜੀ ਜੇ ਉਹਨਾਂ ਨੂੰ ਜੱਜਿਆ ਵੀ ਪੰਜਾਬ ਲਈ ਜੇ ਕੋਈ ਪਾਰਟੀ ਕੰਮ ਕਰ ਰਹੀ ਹੈ ਆਮ ਲੋਕਾਂ ਵਿੱਚੋਂ ਬਣੀ ਹੋਈ ਹੈ ਤਾਂ ਤਾਂ ਹੀ ਕਾਰਨ ਸਾਡੇ ਨਾਲ ਆ ਰਹੇ ਇਹਨਾਂ ਨੂੰ ਕਹੋ ਕਿ ਇਹਨਾਂ ਨੂੰ ਡਾਇਰੈਕਟ ਕਰੀਏ ਮਕਾਬਲੇ ਦੀ ਮੈਂ ਪਹਿਲਾਂ ਵੀ ਕਹਿੰਨਾ ਉਹਨਾਂ ਵੀ ਜਿਹੜਾ ਵੀ ਬੰਦਾ ਇਲੈਕਸ਼ਨ ਲੜਨ ਆਉਂਦਾ ਹੈ ਉਹ ਆਪਣੇ ਆਪ 'ਚ ਮੁਕਾਬਲੇ 'ਚ ਹੁੰਦਾ ਮੈਂ ਆਪਣਾ ਕੰਮ ਕਰ ਰਿਹਾ ਮੈਂ ਲੋਕਾਂ ਤੇ ਇਹ ਹੀ ਆਸ ਉਮੀਦ ਰੱਖ ਰਿਹਾ ਕਿ ਮੈਨੂੰ ਫਤਿਹ ਬਖਸ਼ੇ ਬੀਜੇਪੀ ਅਲੱਗ ਕੰਟੈਸਟ ਕਰ ਰਹੀ ਹੈ ਪੰਜਾਬ 'ਚ ਇਸ ਵਾਰ ਚੌੜਾ ਡੱਡ ਲਾੜਦੀ ਹੈ ਪਰ ਉਹ ਮੁੱਖ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਫੇਰ ਇੱਕ ਸਟੇਟਮੈਂਟ ਜਿਹੜੀ ਦਿੱਤੀ ਹੈ ਲੈਟਰ ਜਾਰੀ ਕੀਤਾ ਹੈ ਕੇਂਦਰ ਸਰਕਾਰ ਵੱਲੋਂ ਕਿ ਜਿਹੜੇ ਕਿਸਾਨ ਪਰਾਲੀ ਨੂੰ ਅਗਲਾਣਗੇ ਉਹਨੂੰ ਐਮਐਸਪੀ ਨਹੀਂ ਦਿੱਤੀ ਜਾਊਗੀ ਇਸ ਤਰੀਕੇ ਦੀ ਨੀਤੀ ਫੇਰ ਲੱਗ ਗਈ ਹੈ ਲੈਟਰ ਜਾਰੀ ਹੋ ਗਿਆ ਆ ਵੇਖੋ ਉਨਨੋ ਮੋਦੀ ਸਾਹਿਬ ਦੇ ਲੈਟਰ ਹੁਣ ਕੰਮ ਕਰਨਗੇ ਨਹੀਂ ਕਿਉਂਕਿ ਹਿੰਦੁਸਤਾਨ ਦੇ ਲੋਕ ਕੋਈ ਬਦਲਾਅ ਚਾਹੁੰਦੇ ਨੇ ਕਿਸਾਨ ਹੀ ਜਿਹੜਾ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ ਜੇ ਅਸੀਂ ਸਾਰੇ ਰੋਟੀ ਪਾਣੀ ਅਨਾਜ ਲੈਨੇ ਖਾਣੇ ਆ ਤਾਂ ਕਿਸਾਨ ਦੇ ਆ ਠੀਕ ਹੈ ਜਿਹੜੀ ਪ੍ਰਾਲੀ ਦੀ ਸਾਮ ਸੰਭਾਲ ਪੰਜਾਬ ਸਰਕਾਰ ਲੱਗੀ ਹੋਈ ਹੈ ਨਾਲ ਕਿਸਾਨ ਭਰਾਵਾਂ ਦਾ ਸਹਾਰਾ ਲੈ ਕੇ ਇਹ ਮਸਲਾ ਅਸੀਂ ਆਪ ਹੱਲ ਕਰ ਲਵਾਂਗੇ ਤਾਂ ਲੱਗਦਾ ਜੀ ਕਿਸਾਨਾਂ ਦਾ ਵੱਡਾ ਇਸ ਵਾਰ ਇਸ਼ੂ ਬਗਾ ਗਿਆ ਤੇ ਪੰਜਾਬ ਚ ਬੀਜੇਪੀ ਨੂੰ ਵੱਡਾ ਲਾਸ ਹੋਣਾ ਇਸ ਵਾਰ। ਵੇਖੋ ਜੀ ਜਦੋਂ ਬੀਜੇਪੀ ਨੇ ਬਹੁਤ ਵੱਡਾ ਧੋਖਾ ਕਿਸਾਨੀ ਨਾਲ ਕੀਤਾ ਤੇ ਫਿਰ ਕਿਸਾਨ ਬੀਜੇਪੀ ਲਈ ਕਦੇ ਵੀ ਪੰਜਾਬ ਤੱਕ ਕਦੇ ਵੀ ਬੀਜੇਪੀ ਨਹੀਂ ਸੋਚ ਸਕੂਗਾ। ਲੋਕ ਸਭਾ ਹਲਕਾ ਬਠਿੰਡਾ ਲਈ ਅੱਜ ਆਮ ਆਦਮੀ ਪਾਰਟੀ ਵੱਲੋਂ ਮੈਂ ਨਾਮਿਨੇਸ਼ਨ ਫਾਈਲ ਕੀਤੇ ਆ ਜਿਹਦੇ ਵਿੱਚ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼੍ਰੀ ਬੁਧਰਾਮ ਜੀ ਐਮਐਲਏ ਬਲਾਡਾ ਉਹ ਨਾਲ ਨੇ ਸਰਦਾਰ ਜਗਰੂਪ ਸਿੰਘ ਜੀ ਸਰਦਾਰ ਗੁਰਪ੍ਰੀਤ ਸਿੰਘ ਜੀ ਐਮਐਲਏ ਬਣਾਵਾਲੀ ਔਰ ਬੀਬੀ ਬਲਜਿੰਦਰ ਕੌਰ ਜੀ ਮਾਸਟਰ ਜਗਸੀਰ ਸਿੰਘ ਜੀ ਚੇਅਰਮੈਨ ਸਾਹਿਬ ਅਨਿਲ ਠਾਕਰ ਜੀ ਸਾਡੇ ਭੱਲਾ ਜੀ ਅਮਰਤ ਜੀ ਰਾਜੂ ਜੀ ਪੂਰੀ ਸਾਹਿਬ ਸਾਰੇ ਤਕਰੀਬ ਜਿਹੜੇ ਇਥੋਂ ਦੇ ਜ਼ਿੰਮੇਵਾਰ ਸੱਜਣ ਨੇ ਨਾਲ ਨੇ ਸਰ ਅਕਾਲੀ ਦੰਦ ਦੇ ਬੜੇ ਜਿਹੜੇ ਵਰਕਰ ਹੈਗੇ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਛੋਟਾ ਵੱਡਾ ਹੁਗਾਰਾ ਮਿਲ ਰਿਹਾ ਇਸੀ ਦਾ ਵੇਖੋ ਜੀ ਜੇ ਉਹਨਾਂ ਨੂੰ ਜੱਜਿਆ ਵੀ ਪੰਜਾਬ ਦੀ ਜੇ ਕੋਈ ਪਾਰਟੀ ਕੰਮ ਕਰ ਰਹੀ ਹੈ ਆਮ ਲੋਕਾਂ ਵਿੱਚੋਂ ਬਣੀ ਹੋਈ ਹੈ ਤਾਂ ਤਾਂ ਹੀ ਕਾਰਨ ਸਾਡੇ ਨਾਲ ਆ ਰਹੇ ਇਹਨਾਂ ਲੋਕਾਂ ਕਿਹਦੇ ਨਾਲ ਡਾਊਨਟੋ ਟੈਸ ਕਰੀ ਮੁਕਾਬਲੇ ਦੀ ਮੈਂ ਪਹਿਲਾਂ ਵੀ ਕਹਿਣਾ ਉਹਨਾਂ ਵੀ ਜਿਹੜਾ ਵੀ ਬੰਦਾ ਇਲੈਕਸ਼ਨ ਲੜਨ ਆਉਂਦਾ ਹੈ ਉਹ ਆਪਣੇ ਆਪ ਚ ਮੁਕਾਬਲੇ ਚ ਹੁੰਦਾ ਮੈਂ ਆਪਣਾ ਕੰਮ ਕਰ ਰਿਹਾ ਮੈਂ ਲੋਕਾਂ ਤੇ ਹੀ ਆਸ ਉਮੀਦ ਰੱਖ ਰਿਹਾ ਕਿ ਮੈਨੂੰ ਪੱਤੇ ਬਖਸ਼ ਬੀਜੇਪੀ ਅਲਾਕ ਕੰਟਰੈਸਟ ਕਰ ਰਹੀ ਹੈ ਪੰਜਾਬ ਚ ਇਸ ਵਾਰ ਚੋਣਾਂ ਡੱਡ ਲੱਗਦੀਆਂ ਪਰ ਉਹ ਮੁੱਖ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਫੇਰ ਇੱਕ ਸਟੇਟਮੈਂਟ ਜਿਹੜੀ ਦਿੱਤੀ ਹੈ ਲੈਟਰ ਜਾਰੀ ਕੀਤਾ ਹੈ ਜੇ ਕੇਂਦਰ ਸਰਕਾਰ ਵੱਲੋਂ ਕਿ ਜਿਹੜੇ ਕਿਸਾਨ ਪਰਾਲੀ ਨੂੰ ਅਗਲਾਣਗੇ ਉਹਨੂੰ ਐਮਐਸਪੀ ਨਹੀਂ ਦਿੱਤੀ ਜਾਊਗੀ ਇਸ ਤਰੀਕੇ ਦੀ ਗੱਤੀ ਫੇਰ ਲੱਗਦੀ ਹੈ ਲੈਟਰ ਜਾਰੀ ਵਾਲੇ ਆ ਆ ਵੇਖੋ ਉਹਨਾਂ ਨੂੰ ਮੋਦੀ ਸਾਹਿਬ ਦੇ ਲੈਟਰ ਹੁਣ ਕੰਮ ਕਰਨਗੇ ਨਹੀਂ ਕਿਉਂਕਿ ਹਿੰਦੁਸਤਾਨ ਦੇ ਲੋਕ ਕੋਈ ਬਦਲਾਅ ਚਾਹੁੰਦੇ ਨੇ ਕਿਸਾਨ ਹੀ ਜਿਹੜਾ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ ਜੇ ਅਸੀਂ ਸਾਰੇ ਰੋਟੀ ਪਾਣੀ ਅਨਾਜ ਲੈਣੇ ਖਾਣੇ ਆ ਤਾਂ ਕਿਸਾਨ ਦੇ ਆ ਠੀਕ ਹੈ ਜਿਹੜੀ ਪ੍ਰਾਲੀ ਦੀ ਸਾਮ ਸੰਭਾਲ ਪੰਜਾਬ ਸਰਕਾਰ ਲੱਗੀ ਹੋਈ ਹੈ ਨਾਲ ਕਿਸਾਨ ਭਰਾਵਾਂ ਦਾ ਸਹਾਰਾ ਲੈ ਕੇ ਇਹ ਮਸਲਾ ਅਸੀਂ ਆਪ ਹੱਲ ਕਰ ਲੋ ਤਾਂ ਲੱਗਦਾ ਜੀ ਕਿਸਾਨਾਂ ਦਾ ਵੱਡਾ ਇਸ ਵਾਰ ਇਸ਼ੂ ਰਗਿਆ ਤੇ ਪੰਜਾਬ ਚ ਬੀਜੇਪੀ ਨੂੰ ਵੱਡਾ ਲਾਸ ਹੋਣਾ ਇਸ ਵਾਰ ਵੇਖੋ ਜੀ ਜਦੋਂ ਬੀਜੇਪੀ ਨੇ ਬਹੁਤ ਵੱਡਾ ਧੋਖਾ ਕਿਸਾਨੀ ਨਾਲ ਕੀਤਾ ਤੇ ਫਿਰ ਕਿਸਾਨ ਬੀਜੇਪੀ ਲਈ ਕਦੇ ਵੀ ਪੰਜਾਬ ਤਾਂ ਕਦੇ ਵੀ ਬੀਜੇਪੀ ਨਹੀਂ ਸੋਚ ਸਕੂਗਾ